ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਸਾਰੀ ਪ੍ਰੈਸ ਨੂੰ ਦਲ ਖਾਲਸਾ ਦਫ਼ਤਰ ਵਿੱਚ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, ਤੁਹਾਡਾ ਧੰਨਵਾਦ ਕਰਦੇ ਹਾਂ। ਕੱਲ੍ਹ 1 ਜੂਨ ਆ। ਕੱਲ੍ਹ ਤੋਂ ਸਿੱਖ ਕੌਮ ਦੇ ਲਈ ਖਾਸ ਤੌਰ ਦੇ ਉੱਤੇ ਔਰ ਸਾਰੇ ਹੀ ਸਿੱਖ ਜਗਤ ਦੇ ਲਈ ਇੱਕ ਅਹਿਮ ਹਫ਼ਤਾ ਸ਼ੁਰੂ ਹੋਣ ਵਾਲਾ ਹੈ, ਜਿਹਨੂੰ ਅਸੀਂ ਘੱਲੂਘਾਰੇ ਦੇ ਨਾਂ ਦੇ ਨਾਲ ਜਾਣਦੇ ਹਾਂ। ਜੂਨ 1984 ਦੇ ਵਿੱਚ 1 ਤੋਂ ਲੈ ਕੇ 6 ਜੂਨ ਤੱਕ ਭਾਰਤੀ ਫੌਜ ਵੱਲੋਂ ਦਰਬਾਰ ਸਾਹਿਬ ਸਮੂਹ ਦੇ ਉੱਤੇ ਹਮਲਾ ਕੀਤਾ ਗਿਆ। ਜਿਹੜੇ ਸਿੱਖ, ਜਿਹੜੇ ਐਕਟਿਵਿਸਟ ਪੰਜਾਬ ਦੇ ਹੱਕਾਂ ਦੇ ਲਈ, ਸਿੱਖਾਂ ਦੇ ਹੱਕਾਂ ਦੇ ਲਈ, ਔਰ ਬਹੁਤਾਤ, ਫਿਰ ਮੈਂ ਸ਼ਬਦ ਵਰਤ ਰਿਹਾ, ਬਹੁਤਾਤ ਪੰਜਾਬ ਦੇ ਹੱਕਾਂ ਦੇ ਲਈ ਧਰਮ ਯੁੱਧ ਮੋਰਚਾ ਲਾ ਕੇ ਬੈਠੇ ਸੀ, ਲੜ ਰਹੇ ਸੀ, ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਸਰਕਾਰ ਨੇ ਆਪਣੀ ਫੌਜ ਦੀ ਤਾਕਤ ਵਰਤ ਕੇ ਐਲੀਮੀਨੇਟ ਕੀਤਾ। ਜਿੱਥੇ ਉਹਨਾਂ ਜੁਝਾਰੂਆਂ ਨੂੰ ਐਲੀਮੀਨੇਟ ਕੀਤਾ ਔਰ ਸਾਡੇ ਜੁਝਾਰੂਆਂ ਨੇ ਭਾਰਤੀ ਫੌਜ ਦਾ ਮੁਕਾਬਲਾ ਵੀ ਕੀਤਾ, ਉਹ ਇੱਕ ਜੰਗ ਹਿੰਦ ਪੰਜਾਬ ਦਾ ਜਿਹੜਾ ਸੀ ਉਹ ਲੜਿਆ ਗਿਆ। ਉਸ ਦੇ ਵਿੱਚ ਡੁੱਲ੍ਹੇ ਲਹੂ ਦਾ ਸਾਨੂੰ ਕੋਈ ਰੋਸ ਨਹੀਂ ਗਾ। ਜਿਹੜੇ ਸਾਡੇ ਯੋਧੇ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਕਰਦੇ ਹੋਏ ਸ਼ਹਾਦਤਾਂ ਪ੍ਰਾਪਤ ਕਰ ਗਏ, ਪਰ ਉਸੇ ਦੌਰ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਵੀ ਵਾਪਰਿਆ ਜਿਨ੍ਹਾਂ ਨੇ ਨਾ ਹਥਿਆਰ ਚੁੱਕੇ ਸੀ, ਨਾ ਉਹ ਧਰਮ ਯੁੱਧ ਮੋਰਚੇ ਦਾ ਹਿੱਸਾ ਸੀ। ਇੱਕ ਆਮ ਸ਼ਰਧਾਲੂਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇੱਥੋਂ ਤੱਕ ਕਿ ਇੰਨੀ ਜ਼ਿਆਦਾ ਨਫ਼ਰਤ ਮਨਾਂ ਦੇ ਵਿੱਚ ਫੋਰਸਿਸ ਨੇ ਪਾਲੀ ਹੋਈ ਸੀ, ਸਰਕਾਰਾਂ ਨੇ ਪਾਲੀ ਹੋਈ ਸੀ ਕਿ ਸਰੀਰ ਤੇ ਖਤਮ ਕੀਤੇ ਹੀ ਕੀਤੇ, ਜਿਹੜੇ ਸ਼ਰਧਾਲੂ ਉੱਥੇ ਆਏ ਸੀ ਉਹ ਤੇ ਖਤਮ ਕੀਤੇ ਹੀ ਕੀਤੇ, ਉਹਦੇ ਨਾਲ ਨਾਲ ਸਿੱਖ ਰੈਫਰੈਂਸ ਲਾਇਬ੍ਰੇਰੀ ਵੀ, ਸਾਡਾ ਜਿਹੜਾ ਖਜ਼ਾਨਾ ਹੈ ਜਿਹਦੇ ਵਿੱਚ ਬਹੁਤ ਸਾਰੇ ਸਾਡੇ ਇਤਿਹਾਸਕ ਡਾਕੂਮੈਂਟਸ ਪਏ ਸੀ, ਉਹਨੂੰ ਵੀ ਜਾਣਬੁੱਝ ਕੇ ਸਾੜ ਕੇ ਸੁਆਹ ਕੀਤਾ ਤੇ ਬਹੁਤ ਸਾਰੇ ਡਾਕੂਮੈਂਟ ਉਸ ਅੱਗ ਦੀ ਆੜ ਹੇਠ ਇੱਥੋਂ ਲਿਜਾਏ ਵੀ ਗਏ। ਸੋ ਉਹ ਸਾਰਾ ਹਫ਼ਤਾ ਜਿਹੜਾ ਕੱਲ੍ਹ ਨੂੰ ਸ਼ੁਰੂ ਹੋਣ ਜਾ ਰਿਹਾ ਹੈ। ਦਲ ਖਾਲਸਾ ਹਰ ਸਾਲ 5 ਜੂਨ ਸ਼ਾਮ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਕਰਦੀ ਆ ਔਰ ਇਸ ਵਾਰ ਵੀ ਦਲ ਖਾਲਸਾ 5 ਜੂਨ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਸ਼ਾਮ 5 ਵਜੇ, 5 ਜੂਨ ਨੂੰ ਸ਼ਾਮ 5 ਵਜੇ ਆਰੰਭ ਕਰੇਗਾ, ਜਿਹੜਾ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ ਦਰਬਾਰ ਸਾਹਿਬ ਜਾ ਕੇ ਸਮਾਪਤ ਹੋਏਗਾ ਔਰ ਉੱਥੇ ਸ਼ਹੀਦਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ। ਉਸ ਦੇ ਨਾਲ ਹੀ 6 ਜੂਨ ਦਾ ਜਿਹੜਾ ਦਿਨ ਹੈ, ਜਿਹੜਾ ਕਿ ਇੱਕ ਪੀਕ ਵਾਲਾ ਦਿਨ ਸੀ ਇਸ ਜੰਗ ਦਾ, ਉਸ ਦਿਨ ਦੇ ਉੱਤੇ ਦਲ ਖਾਲਸਾ ਹਮੇਸ਼ਾ ਹੀ ਬੰਦ ਦਾ ਸੱਦਾ ਦਿੰਦਾ ਆਇਆ। ਇਸ ਵਾਰ ਵੀ 6 ਜੂਨ ਨੂੰ ਅੰਮ੍ਰਿਤਸਰ ਬੰਦ ਦਾ ਸੱਦਾ ਦਲ ਖਾਲਸਾ ਵੱਲੋਂ ਦਿੱਤਾ ਜਾਂਦਾ ਹੈ। ਇਸ ਬੰਦ ਦੇ ਸੱਦੇ ਨੂੰ ਜਿੱਥੇ ਅੰਮ੍ਰਿਤਸਰ ਵਾਸੀ ਭਰਵਾਂ ਹੁੰਗਾਰਾ ਦਿੰਦੇ ਨੇ, ਔਰ ਕੱਲੀ ਸਿੱਖ ਕੌਮ ਹੀ ਨਹੀਂ, ਅਸੀਂ ਇਹਦੇ ਵਿੱਚ ਖਾਸ ਤੌਰ ਦੇ ਉੱਤੇ ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਸਾਡੀ ਦੂਸਰੀ ਕਮਿਊਨਿਟੀਜ਼ ਦੇ ਲੋਕਾਂ ਦਾ, ਚਾਹੇ ਉਹ ਹਿੰਦੂ ਭਰਾ ਹੋਣ, ਚਾਹੇ ਮੁਸਲਮਾਨ ਭਰਾ ਹੋਣ, ਜਿੰਨੇ ਵੀ ਅੰਮ੍ਰਿਤਸਰ ਦੇ ਵਾਸੀ ਨੇ, ਉਹ ਆਪਣੇ ਕਾਰੋਬਾਰੀ ਅਦਾਰੇ ਬੰਦ ਕਰਕੇ ਸਾਡਾ ਸਾਥ ਦਿੰਦੇ ਆਏ ਨੇ ਔਰ ਸਿੱਖਾਂ ਦੀ ਇਸ ਪੀੜ ਦੇ ਵਿੱਚ ਸ਼ਾਮਲ ਹੁੰਦੇ ਆਏ ਨੇ। ਇਸ ਵਾਰ ਵੀ ਅਸੀਂ ਆਪਣੇ ਉਹਨਾਂ ਭਰਾਵਾਂ ਤੋਂ ਇਹੀ ਆਸ ਰੱਖਾਂਗੇ ਕਿ ਉਹ ਆਪਣੇ ਕਾਰੋਬਾਰੀ ਅਦਾਰੇ ਜਿਹੜੇ ਆ, ਉਹ ਬੰਦ ਰੱਖ ਕੇ ਸਾਡੇ ਇਸ ਦਿਨ ਦੇ ਉੱਤੇ ਸਾਡੀ ਪੀੜ ਦੇ ਵਿੱਚ ਸ਼ਾਮਲ ਹੋਣ। ਔਰ ਜਿੱਥੇ ਮੈਂ ਇੱਕ ਸ਼ਬਦ ਵਰਤਿਆ ਕਿ ਜਿੱਥੇ ਅੰਮ੍ਰਿਤਸਰ ਵਾਸੀ ਸਾਡਾ ਪੂਰਾ ਸਹਿਯੋਗ ਦਿੰਦੇ ਆ ਰਹੇ ਨੇ, ਉੱਥੇ ਹੀ ਕੁਝ ਗਲਤ ਫਹਿਮੀਆਂ ਵੀ ਇਸ ਬੰਦ ਨੂੰ ਲੈ ਕੇ ਫੈਲਾਈਆਂ ਜਾਂਦੀਆਂ ਨੇ। ਕੁਝ ਉਹ ਨੇ ਜਿਹੜੀਆਂ ਸਰਕਾਰਾਂ ਵੱਲੋਂ ਪ੍ਰੋਪੇਗੇਟ ਕੀਤੀਆਂ ਜਾਂਦੀਆਂ ਨੇ ਤੇ ਕੁਝ ਉਹ ਵੀ ਨੇ ਜਿਹੜੀਆਂ ਕੁਝ ਸਾਡੇ ਭਰਾਵਾਂ ਵੱਲੋਂ ਅਣਜਾਣਪੁਣੇ ਵਿੱਚ ਕਹਿ ਦਿੱਤੀਆਂ ਜਾਂਦੀਆਂ ਨੇ। ਉਹਨਾਂ ਦੇ ਵਿੱਚੋਂ ਇੱਕ ਦੋ ਗੱਲਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਹੈ ਔਰ ਉਹਦੇ ਉੱਤੇ ਆਪਣਾ ਸਟੈਂਡ ਜਿਹੜਾ ਆ, ਉਹ ਵੀ ਕਲੀਅਰ ਕਰਨਾ ਹੈ। ਪਹਿਲੀ ਇਹ ਕਹੀ ਜਾਂਦੀ ਆ ਕਿ ਬੰਦ ਕਰਵਾ ਕੇ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂਦਾ। ਬਿਲਕੁਲ ਸਰਾਸਰ ਝੂਠ ਹੈ। ਕਦੀ ਵੀ ਬੰਦ ਦੀ ਕਾਲ ਨੂੰ ਦਹਿਸ਼ਤ ਦੇ ਮਾਹੌਲ ਦੇ ਨਾਲ ਜੋੜਨਾ ਬੇਤੁਕਾ ਆ। ਅਸੀਂ ਕਿਸੇ ਦੇ ਨਾਲ ਵੀ ਜ਼ੋਰ ਜ਼ਬਰਦਸਤੀ ਨਹੀਂ ਕਰਦੇ। ਅਸੀਂ ਅੰਮ੍ਰਿਤਸਰ ਦੇ ਕੱਲੇ-ਕੱਲੇ ਅਦਾਰੇ ਦੇ ਕੋਲ ਜਾ ਕੇ ਇਹ ਪੂਰਾ ਹਫ਼ਤਾ ਉਹਨਾਂ ਨੂੰ ਅਪੀਲ ਕਰਦੇ ਹਾਂ ਤੇ ਉਹ ਸਾਡਾ ਸਾਥ ਵੀ ਦਿੰਦੇ ਨੇ, ਪਰ ਇਹਨੂੰ ਦਹਿਸ਼ਤ ਦੇ ਨਾਲ ਜੋੜ ਕੇ ਬੇਤੁਕੀ ਬਿਆਨਬਾਜ਼ੀ ਕੀਤੀ ਜਾਂਦੀ ਹੈ। ਅਸੀਂ ਕਿਸੇ ਦੇ ਨਾਲ ਧੱਕਾ ਨਹੀਂ ਕਰਦੇ, ਕਿਸੇ ਦੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਜਾਂਦੀ ਔਰ ਇਹਨੂੰ ਦਹਿਸ਼ਤ ਕਹਿਣਾ ਇਹ ਇੱਕਦਮ ਬੇਤੁਕਾ। ਦਹਿਸ਼ਤ ਸਗੋਂ ਉਹ ਆ ਜਦੋਂ ਇਸ ਹਫ਼ਤੇ ਦੇ ਵਿੱਚ ਮਿਲਟਰੀ ਆਪਣੇ ਹੱਥਾਂ ਦੇ ਵਿੱਚ ਅਸਾਲਟਾਂ ਲੈ ਕੇ ਅੰਮ੍ਰਿਤਸਰ ਦੇ ਚੌਂਕਾਂ ਦੇ ਵਿੱਚ ਆ ਖੜਦੀ। ਦਹਿਸ਼ਤ ਦਾ ਮਾਹੌਲ ਸਰਕਾਰ ਵੱਲੋਂ ਪੈਦਾ ਕੀਤਾ ਜਾਂਦਾ, ਨਾ ਕਿ ਸਾਡੇ ਵੱਲੋਂ। ਦੂਸਰੀ ਗਲਤਫਹਿਮੀ ਇਹ ਪਾਈ ਜਾਂਦੀ ਹੈ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਏਗਾ ਜੀ ਇਸ ਦਿਨ। ਇਹੋ ਜਿਹਾ ਕੁਝ ਨਹੀਂ ਆ। ਅਸੀਂ ਇੱਥੇ ਸਾਫ਼ ਕਰਨਾ ਚਾਹੁੰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦੀ ਆਵਾਜਾਈ ਨਹੀਂ ਰੋਕੀ ਜਾਏਗੀ। ਹਰ ਬੰਦੇ ਨੂੰ ਫਰੀਡਮ ਆ ਕਿ ਉਹ ਆਪਣੇ ਘਰ ਚੋਂ ਨਿਕਲੇ, ਜਿੱਥੇ ਜਾਣਾ ਚਾਹਵੇ ਉਹ ਜਾ ਸਕਦਾ ਹੈ। ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹੂਲਤਾਂ ਜਿਹੜੀਆਂ ਨੇ, ਉਹ ਬੰਦ ਕੀਤੀਆਂ ਜਾਣਗੀਆਂ। ਜਿਹੜੀਆਂ ਦੁਕਾਨਾਂ ਤੋਂ ਦਵਾਈਆਂ ਮਿਲਦੀਆਂ ਨੇ, ਉਹ ਦੁਕਾਨਾਂ ਵੀ ਖੁੱਲ੍ਹੀਆਂ ਰਹਿਣਗੀਆਂ, ਹੌਸਪੀਟਲਸ ਖੁੱਲ੍ਹੇ ਰਹਿਣਗੇ।
ਇਹ ਸਾਰੇ ਜਿਹੜੇ ਅਦਾਰੇ ਨੇ, ਜਿਹੜੇ ਐਮਰਜੈਂਸੀ ਅਦਾਰੇ ਨੇ, ਉਹ ਖੁੱਲ੍ਹੇ ਰਹਿਣਗੇ। ਅਸੀਂ ਬੰਦ ਦੀ ਕਾਲ ਕਾਰੋਬਾਰੀ ਅਦਾਰਿਆਂ ਨੂੰ ਦਿੰਦੇ ਹਾਂ ਤੇ ਕਾਰੋਬਾਰੀ ਅਦਾਰੇ ਵੈਸੇ ਵੀ ਆਪੋ ਆਪਣੇ ਸ਼ਹਿਰ ਦੇ ਮੁਤਾਬਕ ਉਹਨਾਂ ਨੇ ਮਹੀਨੇ ਵਿੱਚ, ਹਫ਼ਤੇ ਵਿੱਚ ਇੱਕ ਦਿਨ ਮਿੱਥਿਆ ਹੁੰਦਾ ਜਿੱਦਣ ਉਹ ਬੰਦ ਕਰਦੇ ਨੇ। ਤੇ ਇਹ ਕਹਿ ਦੇਣਾ ਕਿ ਇੱਕ ਦਿਨ ਬੰਦ ਕਰਨ ਦੇ ਨਾਲ ਸ਼ਹਿਰ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ, ਇਹ ਵੀ ਬੇਤੁਕੀ ਗੱਲ ਹੈ। ਜੇ ਇੱਕ ਦਿਨ ਬੰਦ ਕਰਨ ਦੇ ਨਾਲ ਇੰਨਾ ਹੀ ਵੱਡਾ ਨੁਕਸਾਨ ਹੁੰਦਾ ਹੈ ਤੇ ਮੈਨੂੰ ਲੱਗਦਾ ਹੈ ਫਿਰ ਕੋਈ ਵੀ ਕਾਰੋਬਾਰੀ ਅਦਾਰਾ ਆਪਣੇ ਰੂਟੀਨ ਦੇ ਵਿੱਚ ਦਿਨ ਨਾ ਜੋੜਦਾ ਜਿੱਦਣ ਉਹ ਬੰਦ ਰੱਖਦਾ ਹੈ ਆਪਣੀ ਦੁਕਾਨ। ਸੋ ਕਾਰੋਬਾਰੀ ਅਦਾਰੇ ਬੰਦ ਹੋਣੇ ਨੇ, ਸਕੂਲ ਕਾਲਜਸ ਬੰਦ ਹੋਣੇ ਨੇ, ਜਿਹੜੇ ਇਨਕਮ ਦੇ ਸਾਧਨ ਨੇ ਦੂਸਰੇ ਉਹ ਬੰਦ ਹੋਣੇ ਨੇ, ਬਟ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ ਨਹੀਂ ਹੋਣਗੀਆਂ ਤੇ ਨਾ ਹੀ ਕਿਸੇ ਨੂੰ ਆਉਣ ਜਾਣ ਤੋਂ ਡੱਕਿਆ ਜਾਏਗਾ। ਸਗੋਂ ਅਸੀਂ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੇ ਘਰਾਂ ਚੋਂ ਨਿਕਲਣ ਇਸ ਬੰਦ ਦੇ ਦਿਨ ਦੇ ਉੱਤੇ ਔਰ ਆਪਣੇ ਨੇੜੇ ਦੇ ਗੁਰੂ ਘਰਾਂ ਦੇ ਵਿੱਚ ਜਾ ਕੇ ਨਤਮਸਤਕ ਹੋਣ ਔਰ ਜਿਹੜੇ ਸਾਡੇ ਸ਼ਹੀਦ ਹੋਏ ਨੇ ਉਹਨਾਂ ਦੇ ਨਿਮਿਤ ਅਰਦਾਸ ਦੇ ਵਿੱਚ ਸ਼ਾਮਲ। ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਇਹ ਹਫ਼ਤਾ ਸਾਡੇ ਲਈ ਬੜਾ ਸੈਂਸਿਟਿਵ ਹੈ। ਤੁਸੀਂ ਆਪਣੀ ਖੁਸ਼ੀ 2 ਦਿਨ ਬਾਅਦ ਮਨਾ ਲੈਣੀ। ਵੈਸੇ ਆਉਣਾ ਹੈ ਤੇ ਕਿਸੇ ਨੂੰ ਮਨਾਹੀ ਨਹੀਂ। ਨਤਮਸਤਕ ਹੋਣ ਕਿਸੇ ਨੇ ਆਉਣਾ ਹੈ, ਨਾਰਮਲ ਰੂਟੀਨ ਦੇ ਵਿੱਚ ਕੋਈ ਆਉਂਦਾ ਜਾਂਦਾ ਹੈ, ਕਿਸੇ ਨੂੰ ਮਨਾਹੀ ਨਹੀਂ। ਪਰ ਖਾਸ ਖੁਸ਼ੀ ਮਨਾਉਣ ਦੇ ਲਈ ਦਰਬਾਰ ਸਾਹਿਬ ਆਉਣਾ, ਇਹ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਵਾਲਾ ਕੰਮ ਕਰੇਗਾ ਉਦਣ ਕਿ ਜਿਹੜੀ ਭਾਰਤੀ ਫੌਜ ਨੇ ਹਮਲਾ ਕੀਤਾ, ਜਿਸ ਭਾਰਤੀ ਸਿਸਟਮ ਨੇ ਹਮਲਾ, ਪਰ ਜੇ ਖੁਸ਼ੀ ਮਨਾਉਣ ਆਉਣਾ ਆ, ਫਿਰ 2 ਦਿਨ ਰੁਕ ਕੇ ਆਉਣ, ਅਦਰਵਾਈਜ਼ ਜਿਹੜਾ ਆਪਣੇ ਨਾਰਮਲ ਰੂਟੀਨ ਦੇ ਵਿੱਚ ਆਉਂਦਾ ਆ। ਸੋ ਇਹਨੂੰ ਕਹਿਣਾ ਕਿ ਇਹਦੇ ਨਾਲ ਨੁਕਸਾਨ ਹੋਏਗਾ ਜਾਂ ਦਹਿਸ਼ਤ ਦਾ ਮਾਹੌਲ ਸਿਰਜਿਆ ਜਾਏਗਾ, ਇਹ ਬਿਲਕੁਲ ਹੀ ਬੇਤੁਕੀ ਗੱਲ ਹੈ। ਸੋ ਅਸੀਂ ਇੱਕ ਵਾਰੀ ਫੇਰ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ, ਉਹ 5 ਜੂਨ ਸ਼ਾਮ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ। ਉੱਥੇ ਹੀ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖ ਕੇ ਸਾਡੀ ਇਸ ਪੀੜ ਦਾ ਹਿੱਸਾ ਬਣਨ। ਅਸੀਂ ਇਹਨੂੰ ਕੋਈ ਆਮ ਛੁੱਟੀ ਦੇ ਨਾਲ ਨਹੀਂ ਜੋੜ ਸਕਦੇ। ਕਈ ਕਹਿ ਦਿੰਦੇ ਨੇ ਕਿ ਆਮ ਛੁੱਟੀ ਆ ਗਈ, ਪਰ ਇਹ ਛੁੱਟੀ ਨਹੀਂ ਗੀ। ਪਰ ਜਿਹੜੇ ਜੋੜਦੇ ਵੀ ਨੇ, ਉਹਨਾਂ ਦੇ ਲਈ ਵੀ ਸਿਰਫ ਇਹ ਇੰਨੀ ਕੁ ਗੱਲ ਹੈ ਕਿ ਜਿਵੇਂ ਇੱਕ ਛੁੱਟੀ ਵਾਲੇ ਦਿਨ ਇੱਕ ਕੋਈ ਵੀ ਮੁਲਕ ਆ, ਤੁਸੀਂ ਵੇਖੋ, ਮੈਂ ਉਦਾਹਰਨ ਦੇ ਤੌਰ ਤੇ ਦੱਸ ਰਿਹਾ ਕਿ ਕੋਈ ਵੀ ਮੁਲਕ ਆ, ਉਹਦਾ ਕੋਈ ਜਦੋਂ ਦਿਨ ਤਿਉਹਾਰ ਆਉਂਦਾ, ਚਾਹੇ ਉਹ ਚੰਗਾ ਹੋਵੇ ਚਾਹੇ ਮਾੜਾ ਹੋਵੇ, ਚਾਹੇ ਉਸ ਦਿਨ ਉਹਨੇ ਕੁਝ ਪ੍ਰਾਪਤ ਕੀਤਾ ਹੋਵੇ ਜਾਂ ਉਸ ਦਿਨ ਉਹਨੇ ਕੁਝ ਗਵਾਇਆ ਹੋਵੇ, ਉਹ ਇਤਿਹਾਸ ਦੇ ਵਿੱਚ ਸਾਂਭ ਕੇ ਰੱਖਦਾ। ਔਰ ਉਸ ਦਿਨ ਸਰਕਾਰਾਂ ਛੁੱਟੀ ਐਲਾਨ ਕਰਦੀਆਂ ਨੇ। ਉਸ ਦਿਨ ਸਕੂਲ ਕਾਲਜਸ ਵੀ ਬੰਦ ਹੁੰਦੇ ਨੇ, ਸਰਕਾਰੀ ਅਦਾਰੇ ਵੀ ਬੰਦ ਹੁੰਦੇ ਨੇ, ਬੈਂਕਾਂ ਵੀ ਬੰਦ ਹੁੰਦੀਆਂ ਨੇ, ਪਰ ਕੋਈ ਦੁਨੀਆ ਦੇ ਵਿੱਚ ਇਹੋ ਜਿਹੀ ਆਵਾਜ਼ ਨਹੀਂ ਉੱਠਦੀ ਵੀ ਉਸ ਦਿਨ ਸਰਕਾਰੀ ਛੁੱਟੀ ਕਰਕੇ ਤੇ ਸਰਕਾਰ ਦਾ ਨੁਕਸਾਨ ਹੋ ਗਿਆ। ਸੋ ਇਹ ਜਿਹੜੀ ਗੱਲ ਕਰਨੀ ਹੈ ਬਿਲਕੁਲ ਗਲਤ ਆ। ਇਸੇ ਤਰੀਕੇ ਦੇ ਨਾਲ ਹੀ ਇਸ ਦਿਨ ਵੀ ਜਿੰਨੇ ਕਾਰੋਬਾਰੀ ਅਦਾਰੇ ਨੇ, ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹ ਅੰਮ੍ਰਿਤਸਰ ਸ਼ਹਿਰ ਦੇ ਬੰਦ ਰਹਿਣਗੇ, ਬੈਂਕਾਂ ਵੀ ਬੰਦ ਰਹਿਣਗੀਆਂ। ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਇਸ ਬੰਦ ਦੇ ਵਿੱਚ ਸਾਡਾ ਸਹਿਯੋਗ ਦੇਣ। ਇਹ ਬੇਨਤੀ ਜਿਹੜੀ ਮੈਂ ਕਰਨੀ ਚਾਹੁੰਦਾ ਉਹ ਇਹ ਆ ਕਿ ਭਾਰਤੀ ਪਾਰਲੀਮੈਂਟ ਦੀਆਂ ਇਲੈਕਸ਼ਨਸ ਦਾ ਜ਼ੋਰ ਪੂਰਾ ਚਰਨ, ਪੂਰਾ ਮਤਲਬ ਪੀਕ ਦੇ ਉੱਤੇ ਆ। ਕੱਲ੍ਹ ਨੂੰ ਪੰਜਾਬ ਦੇ ਵਿੱਚ ਵੀ ਇਲੈਕਸ਼ਨ ਹੋਣ ਜਾਣੀ ਹੈ। 4 ਤਰੀਕ ਨੂੰ ਇਹਦੇ ਨਤੀਜੇ ਨੇ ਔਰ 5 ਤਰੀਕ ਨੂੰ ਤੇ 6 ਤਰੀਕ ਨੂੰ 2 ਦਿਨ ਖਾਸ ਤੌਰ ਤੇ ਸਿੱਖ ਕੌਮ ਲਈ ਪੂਰੇ ਸੈਂਸਿਟਿਵ ਨੇ। ਹਾਲਾਂਕਿ ਪੂਰਾ ਹਫਤਾ ਹੀ ਸੈਂਸਿਟਿਵ ਹੈ, ਬਟ ਇਹ 2 ਦਿਨ 4 ਤਰੀਕ, ਸੌਰੀ, 5 ਤਰੀਕ ਤੇ 6 ਤਰੀਕ, ਜਿੱਦਣ ਜੰਗ ਹੋਈ ਪ੍ਰੋਪਰ, ਉਹ 2 ਦਿਨ ਸਾਡੇ ਵਾਸਤੇ ਬਹੁਤ ਸੈਂਸਿਟਿਵ ਨੇ। ਔਰ ਭਾਰਤੀ ਪਾਰਲੀਮੈਂਟ ਚੋਣਾਂ ਦਾ ਨਤੀਜਾ 4 ਤਰੀਕ ਨੂੰ ਆਉਣ ਜਾ ਰਿਹਾ ਔਰ ਸ਼ਾਮ ਤੱਕ ਇਹ ਗੱਲ ਕਲੀਅਰ ਹੋਏਗੀ ਕਿ ਕੌਣ ਜਿੱਤਿਆ ਤੇ ਕੌਣ ਹਾਰਿਆ। ਔਰ ਜਿਹੜੇ ਪੰਜਾਬ ਦੇ ਨੁਮਾਇੰਦੇ ਜਿੱਤਣ, ਜਿਹੜੇ ਵੀ ਜਿੱਤਣ, ਮੈਂ ਕੋਈ ਕਿਸੇ ਦਾ ਨਾਂ ਲੈ ਕੇ ਕਿਸੇ ਲਈ ਖਾਸ ਲਈ ਗੱਲ ਨਹੀਂ ਕਰ ਰਿਹਾ, ਕੋਈ ਵੀ ਪੰਜਾਬ ਦਾ ਨੁਮਾਇੰਦਾ ਜਿਹੜਾ ਭਾਰਤੀ ਪਾਰਲੀਮੈਂਟ ਦੀ ਚੋਣਾਂ ਜਿੱਤੇ, ਉਹਦੇ ਮਨ ਦੇ ਵਿੱਚ ਇਹ ਭਾਵਨਾ ਹੁੰਦੀ ਹੈ ਕਿ ਉਹ ਧੰਨਵਾਦ ਕਰਨ ਦੇ ਲਈ, ਖੁਸ਼ੀ ਇਜ਼ਹਾਰ ਕਰਨ ਦੇ ਲਈ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦਾ। ਸੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਇਹ ਹਫਤਾ ਸਾਡੇ ਲਈ ਬੜਾ ਸੈਂਸਿਟਿਵ ਹੈ, ਤੁਸੀਂ ਆਪਣੀ ਖੁਸ਼ੀ 2 ਦਿਨ ਬਾਅਦ ਮਨਾ ਲੈਣੀ। ਕੋਈ ਵੀ ਨੁਮਾਇੰਦਾ ਜਿਹੜਾ ਭਾਰਤੀ ਪਾਰਲੀਮੈਂਟ ਜਿੱਤੇ, ਉਹ 5 ਤੇ 6 ਤਰੀਕ ਨੂੰ ਜਾਂ 4 ਤਰੀਕ ਦੀ ਸ਼ਾਮ ਨੂੰ ਖੁਸ਼ੀ ਮਨਾਉਣ ਦਰਬਾਰ ਸਾਹਿਬ ਨਾ ਆਵੇ। ਵੈਸੇ ਆਉਣਾ ਹੈ ਤੇ ਕਿਸੇ ਨੂੰ ਮਨਾਹੀ ਨਹੀਂ, ਨਤਮਸਤਕ ਹੋਣ ਕਿਸੇ ਨੇ ਆਉਣਾ ਹੈ, ਨਾਰਮਲ ਰੂਟੀਨ ਦੇ ਵਿੱਚ ਕੋਈ ਆਉਂਦਾ ਜਾਂਦਾ ਹੈ, ਕਿਸੇ ਨੂੰ ਮਨਾਹੀ ਨਹੀਂ, ਪਰ ਖਾਸ ਖੁਸ਼ੀ ਮਨਾਉਣ ਦੇ ਲਈ ਦਰਬਾਰ ਸਾਹਿਬ ਆਉਣਾ, ਇਹ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਵਾਲਾ ਕੰਮ ਕਰੇਗਾ ਉਦਣ ਕਿ ਜਿਹੜੀ ਭਾਰਤੀ ਫੌਜ ਨੇ ਹਮਲਾ ਕੀਤਾ, ਜਿਸ ਭਾਰਤੀ ਸਿਸਟਮ ਨੇ ਹਮਲਾ ਕੀਤਾ, ਉਸੇ ਦੇ ਹੀ ਨੁਮਾਇੰਦੇ ਬਣ ਕੇ ਉਹਨਾਂ ਦੀਆਂ ਹੀ ਸਿਸਟਮ ਦੇ ਅਧੀਨ ਜਿੱਤੀਆਂ ਵੋਟਾਂ ਤੋਂ ਬਾਅਦ ਤੁਸੀਂ ਦਰਬਾਰ ਸਾਹਿਬ ਸਮੂਹ ਦੇ ਉੱਤੇ ਵਿੱਚ ਖੁਸ਼ੀ ਮਨਾਉਣ ਆਓ, ਖਾਸ ਤੌਰ ਤੇ ਉਸੇ ਦਿਨ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਹੋਵੇ, ਇਹ ਸਾਨੂੰ ਕਦੀ ਵੀ ਮਨਜ਼ੂਰ ਨਹੀਂਗਾ। ਸੋ ਅਸੀਂ ਉਹਨਾਂ ਨੂੰ ਦੋਵੇਂ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ ਕਿ ਅਸੀਂ ਕਿਸੇ ਨੂੰ ਦਰਬਾਰ ਸਾਹਿਬ ਆਉਣੋਂ ਨਹੀਂ ਡੱਕ ਰਹੇ, ਜੀ ਸਦਕੇ ਆਉਣ, ਪਰ ਜੇ ਖੁਸ਼ੀ ਮਨਾਉਣ ਆਉਣਾ ਹੈ ਫਿਰ 2 ਦਿਨ ਰੁਕ ਕੇ ਆਉਣ, ਅਦਰਵਾਈਜ਼ ਜਿਹੜਾ ਆਪਣੇ ਨਾਰਮਲ ਰੂਟੀਨ ਦੇ ਵਿੱਚ ਆਉਂਦਾ ਆ ਉਹ ਜੀ ਸਦਕੇ ਆ ਸਕਦਾ। ਸੋ ਅੱਜ ਅਸੀਂ ਇਸ ਗੱਲ ਦਾ ਫਿਰ ਐਲਾਨ ਕਰਦੇ ਹਾਂ ਆਪਣੀ ਸਾਰੀ ਪ੍ਰੈਸ ਕਾਨਫਰੰਸ ਨੂੰ ਕਲਮੀਨੇਟ ਕਰਦੇ ਹੋਏ ਕਿ 5 ਜੂਨ ਸ਼ਾਮ ਵਜੇ ਘੱਲੂਘਾਰਾ ਯਾਦਗਾਰੀ ਮਾਰਚ ਕੀਤਾ ਜਾਏਗਾ ਔਰ 6 ਜੂਨ ਨੂੰ ਅੰਮ੍ਰਿਤਸਰ ਸਾਹਿਬ ਬੰਦ ਰਹੇਗਾ। ਔਰ ਇਸ ਬੰਦ ਦੇ ਵਿੱਚ ਮੈਂ ਫਿਰ ਰਿਪੀਟ ਕਰ ਰਿਹਾ, ਆਵਾਜਾਈ ਨਹੀਂ ਬੰਦ ਰਹੇਗੀ, ਆਵਾਜਾਈ ਚੱਲਦੀ ਰਹੇਗੀ। ਮੈਡੀਕਲ ਸਹੂਲਤਾਂ ਵਾਲੇ ਜਿੰਨੇ ਅਦਾਰੇ ਨੇ, ਹਸਪੀਟਲ ਨੇ, ਚਾਹੇ ਦਵਾਈਆਂ ਦੀਆਂ ਦੁਕਾਨਾਂ ਨੇ, ਉਹ ਖੁੱਲ੍ਹੀਆਂ ਰਹਿਣਗੀਆਂ। ਉਸ ਤੋਂ ਇਲਾਵਾ ਜਿੰਨੇ ਵੀ ਸਰਕਾਰੀ ਤੇ ਪ੍ਰਾਈਵੇਟ ਅਦਾਰੇ ਨੇ, ਕਾਰੋਬਾਰੀ ਅਦਾਰੇ, ਚਾਹੇ ਉਹ ਬੈਂਕਾਂ ਹੋਣ, ਚਾਹੇ ਪੈਟਰੋਲ ਪੰਪ ਹੋਣ, ਚਾਹੇ ਨਾਰਮਲ ਦੁਕਾਨਾਂ ਹੋਣ, ਸਕੂਲ ਹੋਣ, ਕਾਲਜਿਸ ਹੋਣ, ਇਹ ਸਾਰੇ ਅਦਾਰੇ ਜਿਹੜੇ ਆ ਉਹ 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਦੇ ਬੰਦ ਰਹਿਣਗੇ। ਔਰ ਅਸੀਂ ਆਪਣੇ ਸ਼ਹਿਰ ਵਾਸੀਆਂ ਤੋਂ ਇਸ ਗੱਲ ਦੀ ਆਸ ਰੱਖਦੇ ਹਾਂ ਔਰ ਸਾਨੂੰ ਉਮੀਦ ਵੀ ਆ, ਕਿਉਂਕਿ ਉਹ ਪਿਛਲੇ ਲੰਬੇ ਸਮੇਂ ਆਮ ਛੁੱਟੀ ਆ ਗਈ, ਪਰ ਇਹ ਛੁੱਟੀ ਨਹੀਂ ਗੀ, ਪਰ ਜਿਹੜੇ ਜੋੜਦੇ ਵੀ ਨੇ ਉਹਨਾਂ ਦੇ ਲਈ ਵੀ ਸਿਰਫ ਇਹ ਇੰਨੀ ਕੁ ਗੱਲ ਹੈ ਕਿ ਜਿਵੇਂ ਇੱਕ ਛੁੱਟੀ ਵਾਲੇ ਦਿਨ ਇੱਕ ਕੋਈ ਵੀ ਮੁਲਕ ਹੈ, ਤੁਸੀਂ ਵੇਖੋ, ਮੈਂ ਉਦਾਹਰਨ ਦੇ ਤੌਰ ਤੇ ਦੱਸ ਰਿਹਾ, ਕੋਈ ਵੀ ਮੁਲਕ ਆ, ਉਹਦਾ ਕੋਈ ਜਦੋਂ ਦਿਨ ਤਿਉਹਾਰ ਹੁੰਦਾ, ਉਹ ਦਿਨ ਸਕੂਲ ਕਾਲਜਸ ਵੀ ਬੰਦ ਹੁੰਦੇ ਨੇ, ਸਰਕਾਰੀ ਅਦਾਰੇ ਵੀ ਬੰਦ ਹੁੰਦੇ ਨੇ, ਬੈਂਕਾਂ ਵੀ ਬੰਦ ਹੁੰਦੀਆਂ ਨੇ, ਪਰ ਕੋਈ ਦੁਨੀਆ ਦੇ ਵਿੱਚ ਇਹੋ ਜਿਹੀ ਆਵਾਜ਼ ਨਹੀਂ ਉੱਠਦੀ ਵੀ ਉਸ ਦਿਨ ਸਰਕਾਰੀ ਛੁੱਟੀ ਕਰਕੇ ਤੇ ਸਰਕਾਰ ਦਾ ਨੁਕਸਾਨ ਹੋ ਗਿਆ। ਸੋ ਇਹ ਜਿਹੜੀ ਗੱਲ ਕਰਨੀ ਹੈ, ਬਿਲਕੁਲ ਗਲਤ ਆ। ਇਸੇ ਤਰੀਕੇ ਦੇ ਨਾਲ ਹੀ ਇਸ ਦਿਨ ਵੀ ਜਿੰਨੇ ਕਾਰੋਬਾਰੀ ਅਦਾਰੇ ਨੇ, ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹ ਅੰਮ੍ਰਿਤਸਰ ਸ਼ਹਿਰ ਦੇ ਬੰਦ ਰਹਿਣਗੇ, ਬੈਂਕਾਂ ਵੀ ਬੰਦ ਰਹਿਣਗੀਆਂ। ਔਰ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਇਸ ਬੰਦ ਦੇ ਵਿੱਚ ਸਾਡਾ ਸਹਿਯੋਗ ਦੇਣ। ਦੂਸਰੀ ਬੇਨਤੀ ਜਿਹੜੀ ਮੈਂ ਕਰਨੀ ਚਾਹੁੰਦਾ, ਉਹ ਇਹ ਆ ਕਿ ਭਾਰਤੀ ਪਾਰਲੀਮੈਂਟ ਦੀਆਂ ਇਲੈਕਸ਼ਨਸ ਦਾ ਜ਼ੋਰ ਪੂਰਾ ਚਰਨ, ਪੂਰਾ ਮਤਲਬ ਪੀਕ ਦੇ ਉੱਤੇ ਆ। ਕੱਲ੍ਹ ਨੂੰ ਪੰਜਾਬ ਦੇ ਵਿੱਚ ਵੀ ਇਲੈਕਸ਼ਨ ਹੋਣ ਜਾਣੀ, 4 ਤਰੀਕ ਨੂੰ ਇਹਦੇ ਨਤੀਜੇ ਨੇ ਔਰ 5 ਤਰੀਕ ਨੂੰ ਤੇ 6 ਤਰੀਕ ਨੂੰ 2 ਦਿਨ ਖਾਸ ਤੌਰ ਤੇ ਸਿੱਖ ਕੌਮ ਲਈ ਪੂਰੇ ਸੈਂਸਿਟਿਵ ਨੇ। ਹਾਲਾਂਕਿ ਪੂਰਾ ਹਫਤਾ ਹੀ ਸੈਂਸਿਟਿਵ ਹੈ, ਪਰ ਇਹ 2 ਦਿਨ 4 ਤਰੀਕ, ਸੌਰੀ, 5 ਤਰੀਕ ਤੇ 6 ਤਰੀਕ, ਜਿੱਦਣ ਜੰਗ ਹੋਈ ਪ੍ਰੋਪਰ, ਉਹ 2 ਦਿਨ ਸਾਡੇ ਵਾਸਤੇ ਬਹੁਤ ਸੈਂਸਿਟਿਵ ਨੇ। ਔਰ ਭਾਰਤੀ ਪਾਰਲੀਮੈਂਟ ਚੋਣਾਂ ਦਾ ਨਤੀਜਾ 4 ਤਰੀਕ ਨੂੰ ਆਉਣ ਜਾ ਰਿਹਾ ਔਰ ਸ਼ਾਮ ਤੱਕ ਇਹ ਗੱਲ ਕਲੀਅਰ ਹੋਏਗੀ ਕਿ ਕੌਣ ਜਿੱਤਿਆ ਤੇ ਕੌਣ ਹਾਰਿਆ। ਔਰ ਜਿਹੜੇ ਪੰਜਾਬ ਦੇ ਨੁਮਾਇੰਦੇ ਜਿੱਤਣ, ਜਿਹੜੇ ਵੀ ਜਿੱਤਣ, ਮੈਂ ਕੋਈ ਕਿਸੇ ਦਾ ਨਾਂ ਲੈ ਕੇ ਕਿਸੇ ਦੀ ਖਾਸ ਦੀ ਗੱਲ ਨਹੀਂ ਕਰ ਰਿਹਾ, ਕੋਈ ਵੀ ਪੰਜਾਬ ਦਾ ਨੁਮਾਇੰਦਾ ਜਿਹੜਾ ਭਾਰਤੀ ਪਾਰਲੀਮੈਂਟ। ਮੈਂ ਤਕਰੀਬਨ 3 ਹਫ਼ਤੇ ਕੈਨੇਡਾ ਦੀ ਧਰਤੀ ਦੇ ਉੱਤੇ ਲਾ ਕੇ ਆਇਆ ਔਰ ਪੂਰੇ ਸਿੱਖ ਜਗਤ ਦੇ ਵਿੱਚ ਇਸ ਵਾਰ ਦਾ ਜਿਹੜਾ 40ਵੀਂ ਵਰ੍ਹੇਗੰਢ ਆ ਰਹੀ ਹੈ ਘੱਲੂਘਾਰੇ ਯਾਦਗਾਰੀ ਘੱਲੂਘਾਰੇ ਦੀ, ਉਹਦੀ ਯਾਦ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਸਮਾਗਮ ਉਲੀਕੇ ਗਏ ਨੇ, ਚਾਹੇ ਉਹ ਕੈਨੇਡਾ ਹੋਵੇ, ਅਮਰੀਕਾ ਹੋਵੇ, ਯੂਕੇ ਹੋਵੇ, ਹੋਰ ਸਾਰੇ ਜਿੰਨੇ ਵੀ ਨੇ, ਅਲੱਗ-ਅਲੱਗ ਥਾਵਾਂ ਦੇ ਉੱਤੇ ਨਗਰ ਕੀਰਤਨ ਵੀ ਸਜਾਏ ਜਾਣੇ ਨੇ, ਦੀਵਾਨ ਵੀ ਲੱਗਣੇ ਨੇ ਔਰ ਪੂਰੇ ਜਿਹੜੇ ਪ੍ਰੋਗਰਾਮ ਹੈ ਉਹ ਕੀਤੇ ਜਾਣੇ ਨੇ। ਸੋ ਮੈਂ ਸਿਰਫ ਇਹ ਕਹਿਣਾ ਚਾਹੁੰਦਾ, ਪੀੜ ਇਕੱਲੀ ਪੰਜਾਬ ਤੱਕ ਨਹੀਂ, ਜਿਵੇਂ ਮੈਂ ਪਹਿਲਾਂ ਗੱਲ ਕਹੀ ਸੀ ਕਿ ਪੂਰੇ ਸਿੱਖ ਜਗਤ ਵਾਸਤੇ ਇਹ ਦਿਨ ਸੈਂਸਿਟਿਵ ਨੇ ਔਰ ਅਸੀਂ ਆਪਣੇ ਇਹ ਦਿਨ ਹਮੇਸ਼ਾ ਯਾਦ ਰੱਖਾਂਗੇ। ਸਾਡੇ ਮਨਾਂ ਦੇ ਵਿੱਚ ਪੀੜ ਅੱਜ ਵੀ ਤਾਜ਼ੀ ਆ ਔਰ ਇਹ ਹਮੇਸ਼ਾ ਤਾਜ਼ੀ ਹੀ ਰਹੇਗੀ। ਸੋ ਉਹ ਚਾਹੇ ਸਿੱਖ ਇਸ ਪੰਜਾਬ ਦੀ ਧਰਤੀ ਤੇ ਹੋਵੇ ਤੇ ਚਾਹੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਹੋਵੇ, ਉਹ ਆਪਣੇ ਮਨਾਂ ਦੇ ਵਿੱਚ ਪੀੜ ਵਸਾ ਕੇ ਬੈਠਾ ਆ। ਔਰ ਪੂਰੇ ਜੂਨ ਮਹੀਨੇ ਦੇ ਵਿੱਚ, ਕਿਉਂਕਿ ਉੱਥੇ ਦਾ ਸ਼ਡਿਊਲ ਕੁਝ ਇਸ ਤਰੀਕੇ ਦਾ ਹੈ ਕਿ ਵਰਕਿੰਗ ਡੇਜ਼ ਦੇ ਵਿੱਚ ਕਈ ਵਾਰੀ ਪ੍ਰੋਗਰਾਮ ਕਰਨੇ ਉਹਨਾਂ ਲਈ ਔਖੇ ਹੋ ਜਾਂਦੇ ਆ, ਪਰ ਬਹੁਤ ਸਾਰੇ ਪ੍ਰੋਗਰਾਮਸ ਵਰਕਿੰਗ ਡੇਜ਼ ਵੀ ਹੋਣਗੇ, ਪਰ ਉਹਦੇ ਬਾਵਜੂਦ ਪੂਰਾ ਜੂਨ ਮਹੀਨੇ ਦੇ ਵਿੱਚ ਜਿਹੜੇ ਆ ਉਹ ਇਸ ਘੱਲੂਘਾਰੇ ਦੇ ਨਾਲ ਸੰਬੰਧਿਤ ਪ੍ਰੋਗਰਾਮ ਜਿਹੜੇ ਆ ਵਿਦੇਸ਼ਾਂ ਦੀ ਧਰਤੀਆਂ ਦੇ ਉੱਤੇ ਉਲੀਕੇ ਗਏ ਨੇ।
ਜਿਹੜੀ ਸਿੱਖ ਅਜਾਇਬ ਘਰ ਚਲਾਉਣ ਬਾਰੇ ਦਿੱਤਾ ਸੀਗਾ ਜੀ ਧਾਮੀ ਸਾਹਿਬ ਨੂੰ ਇੱਕ ਮੈਮੋਰੰਡਮ, ਉਹਦੇ ਬਾਰੇ ਦੱਸੋ ਕੀ ਸੀ ਉਹ, ਤੁਹਾਡੇ ਵੱਲੋਂ ਸੀ, ਦਲ ਖਾਲਸਾ ਵੱਲੋਂ ਕਿ ਬਾਹਰਲੀਆਂ ਜਥੇਬੰਦੀਆਂ ਵੱਲੋਂ ਸੀ?
ਜਦੋਂ ਮੈਂ ਕੈਨੇਡਾ ਗਿਆ ਸੀ ਤੇ ਉੱਥੇ ਗੁਰੂ ਨਾਨਕ ਸਿੱਖ ਗੁਰਦੁਆਰਾ, ਜਿੱਥੇ ਭਾਈ ਹਰਦੀਪ ਸਿੰਘ ਨਿੱਝਰ ਜਿਹਦੇ ਮੁਖੀ ਸੀ, ਕਮੇਟੀ ਦੇ ਮੁੱਖ ਸੇਵਾਦਾਰ ਸੀ, ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਜਦੋਂ ਪਿਛਲੇ ਸਾਲ ਭਾਈ ਹਰਦੀਪ ਸਿੰਘ ਨਿੱਝਰ ਦਾ ਭੋਗ ਪਾਇਆ ਗਿਆ ਸੀ ਤੇ ਸੰਗਤੀ ਰੂਪ ਦੇ ਵਿੱਚ ਸਟੇਜ ਦੇ ਉੱਤੋਂ ਇਹ ਗੱਲ ਆਈ ਸੀ ਕਿ ਭਾਈ ਹਰਦੀਪ ਸਿੰਘ ਨਿੱਝਰ ਨੂੰ ਕੌਮੀ ਸ਼ਹੀਦ ਐਲਾਨਿਆ ਜਾਵੇ ਔਰ ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲਾਈ ਜਾਵੇ। ਔਰ ਇਹ ਗੱਲ ਉਹਨਾਂ ਦੇ ਭੋਗ ਤੋਂ ਚੱਲਦੀ ਹੋਈ ਸਾਰੇ ਡਾਇਸਪੋਰਾ ਦੇ ਵਿੱਚ ਪੂਰੀ ਸਰਬ ਪ੍ਰਵਾਨਿਤ ਹੋਈ ਔਰ ਉੱਥੇ ਦੀਆਂ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਨੇ, ਈਵਨ ਅਮਰੀਕਨ ਗੁਰਦੁਆਰਾ ਕਮੇਟੀਆਂ ਨੇ ਵੀ ਲਿਖਤੀ ਰੂਪ ਦੇ ਵਿੱਚ ਸਾਨੂੰ ਆਪਣੇ ਮੈਮੋਰੈਂਡਮ ਦਿੱਤੇ ਨੇ ਔਰ ਸਟੂਡੈਂਟ ਐਸੋਸੀਏਸ਼ਨਸ ਜਿਹੜੀਆਂ ਯੂਨੀਵਰਸਿਟੀ ਦੇ ਵਿੱਚ ਨੇ, ਉੱਥੇ ਕੰਮ ਕਰਦੀਆਂ, ਉਹਨਾਂ ਵੀ ਆਪਣੇ ਮੈਮੋਰੈਂਡਮ ਦਿੱਤੇ ਨੇ। ਸੋ ਇਹ ਵਿਦੇਸ਼ਾਂ ਦੇ ਸਿੱਖਾਂ ਦੀ ਜਿਹੜੀ ਭਾਵਨਾਤਮਕ ਡਿਮਾਂਡ ਸੀ, ਦਲ ਖਾਲਸਾ ਉਹਦੇ ਨਾਲ ਪੂਰੀ ਤਰ੍ਹਾਂ ਐਗਰੀ ਕਰਦਾ ਹੈ। ਅਸੀਂ ਵੀ ਇਹ ਸਮਝਦੇ ਹਾਂ ਕਿ ਭਾਈ ਹਰਦੀਪ ਸਿੰਘ ਨਿੱਝਰ, ਜਿਨ੍ਹਾਂ ਨੂੰ ਭਾਰਤੀ ਖੂਫੀਆ ਏਜੰਸੀਆਂ ਵੱਲੋਂ ਪਿਛਲੇ ਸਾਲ 18 ਜੂਨ ਨੂੰ ਕੈਨੇਡਾ ਦੀ ਧਰਤੀ ਦੇ ਉੱਤੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ, ਉਹਨਾਂ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣੀ ਚਾਹੀਦੀ ਆ। ਸੋ ਉਸ ਦੇ ਲਈ ਅਸੀਂ ਮੈਮੋਰੈਂਡਮ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਹੁਣਾਂ ਨੂੰ, ਜੋ ਕਿ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੂੰ ਦਿੱਤਾ ਸੀ। ਉਹਨਾਂ ਨੇ ਹਾਂ ਪੱਕੀ ਹੁੰਗਾਰਾ ਵੀ ਭਰਿਆ ਹੈ ਔਰ ਅਸੀਂ ਇਹ ਉਮੀਦ ਕਰਦੇ ਹਾਂ ਕਿ ਬਹੁਤ ਜਲਦ ਭਾਈ ਹਰਦੀਪ ਸਿੰਘ ਨਿੱਝਰ ਦੀ ਜਿਹੜੀ ਤਸਵੀਰ ਆ, ਉਹ ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਸੁਸ਼ੋਭਿਤ ਹੋਏਗੀ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਵੀ ਅਸੀਂ ਇਹ ਅਪੀਲ, ਹਾਲਾਂਕਿ ਮਿਲ ਕੇ ਵੀ ਕਰਾਂਗੇ, ਪਰ ਤੁਹਾਡੇ ਰਾਹੀਂ ਵੀ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹ ਭਾਈ ਹਰਦੀਪ ਸਿੰਘ ਨਿੱਝਰ ਨੂੰ ਕੌਮੀ ਸ਼ਹੀਦ ਅਕਾਲ ਤਖਤ ਸਾਹਿਬ ਤੋਂ ਐਲਾਨਣ।